Audio Jungle. Audio Jungle. Audio Jungle.
ਵਾਰ-ਵਾਰ ਬਿਨਾਂ ਰਿਫਲੈਕਟਰ ਤੋਂ ਸੜਕਾਂ ਤੇ ਚੱਲ ਰਹੇ ਵਾਹਨਾਂ ਦੀ ਅਣਗਹਿਲੀ ਕਰਕੇ ਆਏ ਦਿਨ ਕੀਮਤੀ ਜਾਨਾਂ ਦੇ ਖੌਅ ਬਣ ਰਹੇ ਸੜਕੀ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ ਤੇ ਉਧਰ ਸਮੇਂ ਦੀਆਂ ਸਰਕਾਰਾਂ ਵੱਲੋਂ ਇਸ ਮਸਲੇ ਨੂੰ ਅਣਗਹਿਲਾ ਕਰਕੇ ਕੋਈ ਠੋਸ ਕਦਮ ਨਾ ਚੁੱਕਣ ਕਾਰਨ ਅੱਜ ਫੇਰ ਬਠਿੰਡਾ ਸ੍ਰੀ ਅੰਮ੍ਰਿਤਸਰ ਸਾਹਿਬ ਨੈਸ਼ਨਲ ਹਾਈਵੇ ਪੰਦਰਾਂ ਤੇ ਹੋਏ ਪੰਜ ਵਾਹਨਾਂ ਦੀ ਟੱਕਰ ਨੇ ਸਰਕਾਰ ਲਈ ਟ੍ਰੈਫਿਕ ਪ੍ਰਤੀ ਉਸਾਰੂ ਕਦਮ ਨਾ ਉਠਾਉਣ ਦੀ ਉਸ ਵੇਲੇ ਪੋਲ ਖੋਲ੍ਹ ਦਿੱਤੀ, ਜਦੋਂ ਫਰੀਦਕੋਟ ਤੋਂ ਨੇੜਲੇ ਪਿੰਡ ਕਲੇਰ ਕੋਲ ਕੱਚੀਆਂ ਇੱਟਾਂ ਭਰ ਕੇ ਸੜਕ ਤੇ ਚੱਲ ਰਹੇ ਟਰੈਕਟਰ ਟਰਾਲੀ ਦੇ ਅੱਗੇ ਪਿੱਛੇ ਰਿਫਲੈਕਟਰ ਨਾ ਹੋਣ ਕਾਰਨ ਇੱਕ ਤਵੇਰਾ ਕਾਰ ਦੇ ਟਕਰਾਉਣ ਕਰਕੇ ਉਸ ਦੇ ਪਿੱਛੇ ਆ ਰਹੇ ਬੱਸ, ਕਾਰ, ਮੋਟਰਸਾਈਕਲਾਂ ਨੇ ਵੀ ਆਪਸ ਵਿੱਚ ਟੱਕਰ ਮਾਰ ਦਿੱਤੀ, ਪਰ ਕਿਸਮਤ ਦੇ ਧਨੀ ਵਾਹਨ ਸਵਾਰ ਵਾਲ-ਵਾਲ ਬਚ ਗਏ, ਪਰ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ। ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ report, Jagat Sewak web T V.
Audio Jungle. Audio Jungle.
ਹਾਂਜੀ ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਇਹ ਐਕਸੀਡੈਂਟ ਕਿੱਦਾਂ ਹੋਇਆ ਜੀ?
ਇਹ ਅਚਾਨਕ ਲਗਾਤਾਰ ਗੱਡੀਆਂ ਜਾ ਰਹੀਆਂ ਸੀਗੀਆਂ ਤੇ ਮੂਹਰੇ ਇੱਕ ਟਰੈਕਟਰ ਖੜਾ ਸੀ, ਟਰਾਲੀ, ਜਿਹੜਾ ਕਿ ਫ- ਧੁੰਦ ਦੇ ਵਿੱਚ ਉਹਦੇ ਕੋਈ ਰਿਫਲੈਕਟਰ ਹੈ ਨਹੀਂ ਸੀ। ਉਹਦੇ ਵਿੱਚ ਟਵੇਰਾ ਗੱਡੀ ਵੱਜੀ ਆ, ਟਵੇਰਾ ਗੱਡੀ 'ਚ ਇੱਕ ਬੱਸ ਵੱਜੀ, ਬੱਸ 'ਚ ਫੇਰ ਇੱਕ ਮਿੰਨੀ ਬੱਸ ਵੱਜੀ ਆ, ਉਹਦੇ ਵਿੱਚ ਸਾਡੀ ਗੱਡੀ ਟੱਚ ਕਰ ਗਈ ਤੇ ਜਾਨੀ ਨੁਕਸਾਨ ਤੋਂ ਬਚਤ ਆ। ਬਾਕੀ ਨੁਕਸਾਨ ਜਿਹੜਾ ਹੋਇਆ ਤੁਹਾਨੂੰ ਪਤਾ ਹੀ ਆ। ਇਹ ਰਿਫਲੈਕਟਰ ਬਹੁਤ ਜ਼ਰੂਰੀ ਆ ਲਾਉਣੇ, ਜਿਹੜੇ ਆਮ ਟਰੈਕਟਰਾਂ ਦੇ ਟਰਾਲੀਆਂ ਦੇ ਮਗਰ ਰਿਫਲੈਕਟਰ ਨਹੀਂ ਲਾਉਂਦੇ, ਧੁੰਦ 'ਚ ਚੱਲਣ ਕਰਕੇ ਹਾਦਸਾ ਵਾਪਰਿਆ।
ਇਹ ਹਾਦਸਾ ਧੁੰਦ ਕਾਰਨ ਵਾਪਰਿਆ ਜਾਂ
ਲਾਪਰਵਾਹੀ ਵੀ ਹੈ ਜੀ, ਲਾਪਰਵਾਹੀ ਆ ਵੀ ਉਹਦੇ ਰਿਫਲੈਕਟਰ ਨਹੀਂ ਲੱਗੇ ਹੋਏ ਟਰਾਲੀ ਦੇ ਮਗਰ। ਤੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਰਿਫਲੈਕਟਰ ਵਗੈਰਾ ਲੱਗਣੇ ਚਾਹੀਦੇ ਆ, ਕਿਉਂਕਿ ਜਿਹੜੇ ਹਾਦਸੇ ਵਾਪਰਨ ਤੋਂ ਕੁਝ ਆਪਾਂ ਨੂੰ ਰਾਹਤ ਮਿਲੇ।
ਮੌਕੇ
ਪਰਸੋਂ ਅੱਠ ਵਜੇ ਦੇ ਕਰੀਬ ਪਿੰਡ ਕਲੇਰ ਕੋਲੇ ਟਰੈਕਟਰ ਜਾ ਰਹੇ ਸੀ ਅੱਗੇ, ਧੁੰਦ ਕਾਰਨ ਉਹਦੇ ਪਿੱਛੇ ਕੋਈ ਟਰਾਲਾ ਗੱਡੀ ਵੱਜੀ, ਤਿੰਨ ਚਾਰ ਬੱਚੀਆਂ ਬੱਸ, ਬੱਸ ਦੇ ਮਗਰ ਮਿੰਨੀ ਬੱਸ, ਉਦੋਂ ਬਾਅਦ ਹਾਂਡਾ ਸਿਟੀ ਗੱਡੀਆਂ ਅੱਗੇ ਪਿੱਛੇ ਜਾ ਰਹੀਆਂ ਸੀਗੀਆਂ, ਉਹ ਧੁੰਦ ਕਾਰਨ ਟਕਰਾ ਗਈਆਂ। ਸਵੇਰ ਦੀ ਜਾ ਕੇ ਹੌਲਦਾਰ ਕੁਲਵੰਤ ਸਿੰਘ ਨੇ ਮੌਕਾ ਦੇਖਿਆ, ਜੋ ਜੋ ਸਾਡੇ ਕੋਲ ਇਨਫੋਰਮਰ ਆਊਗਾ ਉਹਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਜ਼ਖਮੀ ਕਿੰਨੇ ਕੁ ਹੋਏ ਸਰ?
ਜ਼ਖਮੀ ਬਾਰੇ ਸਾਡੇ ਕੋਲ ਤਾਂ ਕੋਈ ਇਤਲਾਹ ਨਹੀਂ ਹੈ ਜੀ। ਜੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਜ਼ਖਮੀ ਬਾਰੇ, ਉਹਦੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਕਾਰਨ ਸਰ ਧੁੰਦ ਦਾ ਹੀ ਮੰਨਿਆ ਜਾ ਰਿਹਾ?
ਹਾਂ, ਧੁੰਦ ਦੇ ਮੰਨੇ ਜਾ ਰਹੇ।
Audio Jungle.